ਵੀ ਤੁਸੀਂ ਤਾਂ ਮਸ਼ੀਨ ਤੇ ਨਹੀਂ ਚੜ੍ਹਦੇ, ਵੀ ਤੁਸੀਂ ਤਾਂ ਇੱਥੇ ਹੀ ਬਹਿ ਜਾਂਦੇ ਆਣ ਕੇ। ਲੰਗਰ ਵੇਂਦਾ ਨਹੀਂ ਤਾਂ ਮਸ਼ੀਨ ਤੋਂ ਵੀ ਪਹਿਲਾਂ ਤੇਰੇ ਇੱਥੇ ਆ ਜਾਂਦਾ।
ਨਾਲ ਵਾਲਾ ਕੌਲਾ ਹੀ ਮੂੰਹ ਤੇ ਮਾਰਨਾ ਤੇਰੇ ਭੈਣ ਚ। ਜਿਵੇਂ ਜ਼ਿਆਦਾ ਐਡਾ ਕਾਲਾ ਪਰ
ਸਾਲੇ ਇਹਨੇ ਲੂਣ ਤੇ ਕਰ ਦਿੰਦਾ ਈ। ਆਪਾਂ ਕਿਸੇ ਨੂੰ ਕੀ ਲੈਣਾ, ਆਪਣਾ ਤਿਆਰ ਆ। ਕਿੱਥੇ 20 ਜਣਿਆਂ ਦਾ ਬਹਾਨਾ ਕਿੱਥੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸੌਖੀ ਗੰਨ ਨਹੀਂ ਚੱਲਦੀ, ਗੰਨ ਕਿਹੜੇ ਬੰਦੇ ਨੂੰ ਨਹੀਂ ਚੱਲਦੀ? ਉਹ ਗੰਨ ਨੂੰ ਨਹੀਂ ਚੱਲਦੀ ਜਾ ਬਗੈਰ ਤਾਂ ਇਹ ਨਹੀਂ ਚੱਲਦੀ।
ਦੂਜੇ ਕੰਨਾਂ ਚੱਲਦੀਆਂ ਨਹੀਂ ਚੱਲਦੀ।
ਲੈ ਸੌਖੀ ਕੱਲਾ ਹੀ
ਚੱਲੇ ਕਿੱਥੇ ਮੈਂ ਜਾਵਾਂ, ਕਿੱਥੇ ਵਿੱਚ ਕਿੱਥੇ ਵੜਾਂ ਮੈਂ ਜੂਹ ਹੀ ਵਿੱਚ ਵੜਦਾ।
ਵੀ ਤੁਸੀਂ ਤਾਂ ਮਸ਼ੀਨ ਤੇ ਨਹੀਂ ਚੜ੍ਹਦੇ, ਵੀ ਤੁਸੀਂ ਤਾਂ ਇੱਥੇ ਹੀ ਬਹਿ ਜਾਂਦੇ ਆਣ ਕੇ। ਮੰਮੀ ਮੈਂ ਕੰਮ ਕਰਨ ਚੱਲਾਂ, ਮੈਂ ਕੰਮ ਕਰਨ ਚੱਲਾਂ।
ਇੱਥੇ ਲੰਗਰ ਦੇ ਹੇਠ ਇੱਥੇ ਆਣ ਕੇ।
ਲੰਗਰ ਵੇਂਦਾ ਨਹੀਂ ਤਾਂ ਮਸ਼ੀਨ ਤੋਂ ਵੀ ਪਹਿਲਾਂ ਤੇਰੇ ਇੱਥੇ ਆ ਜਾਂਦਾ।
ਨਾਲ ਵਾਲਾ ਕੌਲਾ ਹੀ ਮੂੰਹ ਤੇ ਮਾਰਨਾ ਤੇਰੇ ਭੈਣ ਚ।
ਡੋਂਗਾ ਦਾਲ ਦਾ ਭਰਿਆ ਮਾਰਿਆ ਨਹੀਂ ਪਾਪਾ ਦਾ ਭਰਾ ਭਰ ਦੇਵੇ ਕੌਲੇ ਮੜੇ। ਲੈ ਲੱਸੀ ਪਿਆਵਾਂਗੇ ਪੁੱਤ, ਤੈਨੂੰ ਟੈਨਸ਼ਨ ਕਿਉਂ ਲੈਂਦਾ।
ਥੱਲੇ ਵੀ ਡਾਇਨਾਸੌਰ ਬੈਠਾ ਇੱਕ। ਪਹਿਲੇ ਦਿਨ ਹੀ ਅੱਖਾਂ ਸੁੱਜ ਗਈਆਂ ਭਰਾਵਾ, ਅੱਖਾਂ ਲਾਲ
ਇਹ ਨਹੀਂ, ਇਹ ਨਹੀਂ ਕੱਢਦੇ ਮੁੰਡੇ, ਨਹੀਂ ਸਹੀ, ਕਾਮਯਾਬ ਨਹੀਂ ਆਏ ਹੈ।
ਮੈਂ ਕਿਹਾ ਭੈਣ ਜੀ ਏਡੀ ਵੀ ਗੱਲ।
ਇਹ ਵੀ ਜਿੰਮ ਰਗਰੇਟ ਜਿੰਮ ਜਾਂਦਾ, ਐਡਾ ਕਾਲਾ ਪਰ
ਇਹ ਭੈਣ ਜੀ ਨੀ, ਪਾਪਾ ਦਾ ਭਰਾ।
ਭਾਜੀ ਮੈਨੂੰ ਤਾਂ ਨਰਕਾ ਜੀ ਆਇਆ।
ਇਹ ਮੈਂ ਤੈਨੂੰ ਕਹਿਣਾ ਜਦੋਂ ਰੱਬ ਨੂੰ ਨਸ਼ਾ ਵੀ ਵੱਧ ਡੁੱਲ ਗਈ ਆ ਵਿੱਚ।
ਦੱਸਿਆ ਕਿ ਮੈਂ ਮੁੜ ਕੇ ਹੈਂ?
ਐ ਰਾਤ ਨੂੰ ਦਾਰੂ ਚੱਕ ਕੇ ਭੱਜ ਜਾਂਦਾ ਈ।
ਹੈ।
ਲੋਕਾਂ ਦੇ ਵੀ ਦਾਰੂ ਚੱਕ ਕੇ ਭੱਜ ਗਿਆ।
ਇਹ ਕਟਰ ਜੱਟ ਪਈ ਆ।
ਦਾਰੂ ਜਾ ਕੇ ਹਾਏ ਹਾਏ ਕਿੱਡਾ ਭਾਈ ਸਾਲੇ ਨਿੰਬੂ ਕੱਲੇ ਆਪਦੇ ਆ।
ਪੁੱਤ ਪੁੱਤ ਕਰਕੇ ਲੂਣ ਵੀ ਲੈ ਲੈਣੀ, ਫੂਲ ਲੈ ਪੁੱਤ ਦੀ।
ਮੁੰਡਾ ਯਾਰ
ਪੁੱਤ ਦੀ ਸੁੱਕੀ।
ਬਰਬਰ ਆਪਦੀ ਨਿੰਬੂ ਪਾਣੀ ਆਪਦੇ ਬਣੂ ਹੁਣ।
ਆਇਓ ਮੇਰੇ ਸ਼ੇਕ ਬਣਿਆ ਹੋਇਆ।
ਉਹਨੂੰ ਯਾਰ ਚਾਰ ਗਾਹਕ ਆ ਕੇ ਬਨਾਨਾ ਸ਼ੇਕ ਪੀਣਗੇ ਕਿਤੇ।
ਆਂਦਾ ਨਾ ਗੱਡੀ ਤੇ ਆਏ ਬਾਬਾ ਜਾਣੇ ਚਾਰ ਗਲਾਸ ਤੇ ਕਰਨਗੇ।
ਇਹਨੇ ਲੂਣ ਤੇ ਕਰ ਦੇਣੀ ਬਾਈ ਮੇਰਾ।
ਉਹ ਵੇਲੇ ਵੀ ਉਹ ਮੂੰਹ ਨਹੀਂ ਇੱਧਰ ਕਰਦਾ ਪਿਆ। ਲੈ ਕੇ ਹੀ ਬਹਿ ਗਏ ਮੈਨੂੰ ਆਏ।
ਸਾਲੇ ਇਹਨੇ ਲੂਣ ਤੇ ਕਰ ਦਿੰਦਾ ਹੀ। ਅਰੇ ਬੋਲੇ ਨੇ ਭਾਈ ਕਰ ਦਿੰਦੇ ਹੀ ਕਰਦੇ ਵੀ ਕਹਿੰਦੇ ਲੂਣ ਵੀ ਲੈ, ਕਹਿੰਦੇ ਲੂਣ ਵੀ ਲਿਆ ਦੇ।
ਤੈਨੂੰ ਕੀ ਚਮਚੇ ਲੂਣ ਵੀ ਦੇ ਦੇ ਪਾਈ ਜਾਂਦਾ।
ਨਿੰਬੂ ਪਾਣੀ ਆਪਦੇ ਚੱਲੂ ਹੁਣ ਆਡਾ ਬਾਈ।
ਇੱਥੋਂ ਵਾਧੂ ਕੋਲ ਜਾਂਦੇ ਹੁੰਦੇ ਆ। ਤਲਵਿੰਦਰ ਨੂੰ ਜਾਣਦਾ?
ਸਾਲਾ ਨਾਨਕੇ
ਨਾਲੇ ਤਾਂ ਮਾਰੀ ਨਾਲ ਰਿਸ਼ਤੇਦਾਰੀ ਕਰਦਾ।
ਸਾਲੇ ਨਾਨਕੇ ਆਇਆ, ਕਹਿੰਦਾ ਗੁੱਸਾ ਤਾਂ ਨਹੀਂ ਕੋਈ ਉਹਨੂੰ, ਕਹਿੰਦਾ ਤੇ ਤੂੰ ਲੂਣ ਲਿਆ। ਪੁੱਤ, ਗੁੱਸਾ ਤਾਂ ਨਹੀਂ ਕੀਤਾ?
ਮਹਾਰਾਜ ਦਿਨ ਚੜ੍ਹਦੀ ਕਲਾ 'ਚ ਰੱਖੇ। ਕਰਦ ਵੀ ਲੈ ਨਹੀਂ ਚਾਹੀਦੀ ਬਈ ਹੁਣ। ਵਿਚਾਰਾ ਆ ਵੇਖੀ ਰਹਿੰਦਾ ਹੁਣ। ਇਹਨੇ ਗਾਲ ਕੱਢਣੀ ਨੇ, ਇਹਨੇ ਗਾਲ ਕੱਢਣੀ।
ਇਹਨਾਂ ਨੇ
ਚਲੋ ਗੱਡੀ ਦੇ ਵਿੱਚੋਂ ਐ ਕਰੂਗਾ, ਵੇਖੀ ਚੱਲੀ।
ਗੱਡੀ ਤੋਰ ਲੈਣ ਦੇ ਮੇਰਾ। ਕੀ ਹੋਇਆ?
ਮੈਂ ਕਿਹਾ ਕੁੱਤੇ ਦਾ ਕਦੋਂ ਉਹਦੇ ਨਿੰਬੂ ਨਿਚੋੜਨ ਲੱਗੀ।
ਆਪਾਂ ਕਿਸੇ ਦਾ ਕੀ ਲੈਣਾ, ਆਪਣਾ ਤਿਆਰ ਆ ਨਿੰਬੂ ਪਾਣੀ।
ਉਹਨੇ ਉਹ ਆਪਦੀ ਉਹਨੇ ਸੈਲਫ ਉਹਨੇ ਕਰ ਹੀ ਲਿਆ ਜਿਹੜਾ ਜੁਗਾੜ ਪਾਣੀ ਕਰਨਾ ਸੀ।
ਆਪਣਾ ਨਿੰਬੂ ਪਾਣੀ ਤਿਆਰ ਆ, ਆਪਾਂ ਕਿਸੇ ਦਾ
ਕੋਈ ਇੱਕ ਬੀੜ ਹੀ ਵਿੱਚ ਕੋਈ ਕੁਛ ਨਹੀਂ ਕੁੜੀ ਵਧੀਆ।
ਆ ਆਪਾਂ ਕਿਸੇ ਦਾ ਕੀ ਲੈਣਾ, ਆਪਣਾ ਤਿਆਰ ਆ। ਕਿੱਥੇ 20 ਜਣਿਆਂ ਦਾ ਬਹਾਨਾ, ਕਿੱਥੇ ਇਕੱਲੇ ਨੇ ਬਣਾ ਗਿਆ ਹੋ ਜਾਂਦਾ ਈ। ਮੋਟੇ ਨਿੰਬੂ ਪਾਣੀ ਬਣਾਓ, ਠੰਡ ਪਾ ਗੈਸ ਪੂਰੀ 100%। ਕਰ ਚੈੱਕ ਆਪ ਜਰਾ ਕਿਵੇਂ ਬਣਿਆ।
ਕਰੀਏ ਚੈੱਕ।
ਚੈੱਕ ਕਰੋ ਕਿਵੇਂ।
ਕੁੜੀ ਇੱਕ ਨੰਬਰ ਫੁੱਦੂ ਮੈਂ ਅਸਲੀ ਮਾਂ ਚੋਦ ਕੀ ਕੁੜੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।